ਅੱਗੇ ਵੀਡੀਓ ਬਣਾਈ, ਮੈਂ ਪਰੇ ਬੰਨੇ ਬਣਾਤੀ ਕੈਮਰਾ ਦੂਜੇ ਬੰਨਾ ਕਰਕੇ।
ਪਹਿਲਾਂ ਭਰਾਵਾ ਸਤਿ ਸ੍ਰੀ ਅਕਾਲ ਕੁਛ ਕਹਿ ਤਾਂ ਲਾ।
ਸਤਿ ਸ਼੍ਰੀ ਅਕਾਲ ਉਹੀ ਦਿਖਾ ਜਾਣੀ ਆ।
ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਤੇਲ ਪਾਓ ਪਹਿਲਾਂ।
ਤੇਲ ਪਵਾ ਲਈਏ, ਤੇਲ ਬਹੁਤ ਥੋੜਾ।
ਦੇ ਦੇ ਯਾਰ, ਜੀਂਦਾ ਵਾਸਰਾ ਭਰਾਵਾ, ਤੁਸੀਂ ਪਾਣੀ ਪੁੱਛਦੇ ਆ ਤਾਂ।
ਦੱਲਾ। ਪਾਣੀ।
ਫੁੱਲ ਕਰ ਦੋ ਟੈਂਕੀ ਵਿੱਚ ਪਾਣੀ ਦੀ ਖੂਹੀ।
ਬਸ ਜਿਹਨੇ ਪੈਸੇ ਦੇਣੇ ਉਹਨੂੰ ਪੁੱਛਦੇ ਆ, ਜਿਹਨੇ ਪੈਸੇ ਦੇਣੇ ਉਹਨੂੰ ਪੁੱਛਦੇ ਆ, ਡਰਾਈਵਰ ਨੂੰ ਨਹੀਂ ਦੇਣੇ।
ਆਲਾ ਮੇਰਾ ਤਾਂ ਛੋਟਾ ਵੀਰ ਭਰਾਵਾ, ਤੂੰ ਪੀ, ਮੈਂ ਰਹਿਣ ਦੇਣਾ, ਪੀ ਲਾ।
ਇਹ ਤਾਂ
ਨਹੀਂ ਨਹੀਂ, ਬਸ ਮੇਰਾ ਵੀਰ।
ਜੀਓ ਦਾ ਪੰਪ। ਟਾਈਮ ਹੋ ਗਿਆ 2:30 ਤੇ
ਉਹ ਕਿੰਨੇ ਕੁ ਦਾ ਪੈਣਾ ਤੇਲ ਇਹਦੇ ਵਿੱਚ? ਇਹ ਤਾਂ ਨਿੱਕੀ ਗੱਡੀ ਆ।
500 ਦਾ ਪੈਣਾ ਨਾ, 500 ਨਾਲ ਫੁੱਲ ਹੋਇਆ।
500 ਦਾ ਨਹੀਂ, 3500 ਦਾ ਪਊਗਾ।
ਦੇਖਦੇ ਆ ਕਿੰਨੇ ਦਾ ਪੈਂਦਾ। ਖਾਲੀ ਸੀ ਪੂਰੀ।
ਅਸੀਂ ਮਹਾਰਾਜ ਚੱਲੇ ਦਿੱਲੀ ਨੂੰ। ਮੇਰਾ ਗੋਡਾ ਤੇ ਹੁਣ ਗੋਡਾ ਦਿਖਾਉਣਾ ਬੰਨਿਆ ਪਿਆ ਭਰਾਵਾ, ਠੀਕ ਨਹੀਂ ਹੋਣ ਡਿਆ, ਇੱਕ ਮਹੀਨਾ ਹੋ ਗਿਆ ਸੱਟ ਲੱਗੀ ਨੂੰ। ਤੇ ਅਸੀਂ ਜਾਣਾ ਮੁੰਬਈ, ਤੁਹਾਨੂੰ ਡਾਕਟਰ ਨਾਲ ਵੀ ਮਿਲਾਉਣੇ ਜਾ ਕੇ। ਚੱਲ ਆ 3300 ਭਰਾਵਾ ਤੇ ਮੇਰਾ ਲਵਾਤਾ ਪਹਿਲਾਂ, ਕਦੀ ਆਪਣੇ ਕੋਲੋਂ ਵੀ ਪੈਸਾ ਖਰਚ ਲਿਆ ਕਰ। ਬਾਕੀ ਗੱਡੀ ਚਲਾ ਲਈ ਬਸ ਠੀਕ ਹੈ, ਲਿਆਂਦਾ ਲੈ ਗਿਆ।
ਵੱਡਿਆਂ ਦੇ ਹੁੰਦੇ ਛੋਟੇ ਕੌਣ ਪਾਏ ਖਰਚਾ।
ਵੱਡੇ ਨਿੱਕੇ ਕਿਤੇ ਖਰਚਣਾ ਨਾ ਹੁਣ ਤੇਰੇ।
ਨਿੱਕੇ ਨਿੱਕੇ ਤੁਹਾਨੂੰ ਪਾਣੀ ਪਿਲਾਉਣਗੇ, ਚਾਹ ਪਿਲਾਉਣਗੇ।
ਪਾਣੀ ਉਹਨਾਂ ਨੇ ਪਿਲਾਤਾ ਵਾ, ਅੱਗੇ ਮੀਂਹ ਆ ਚੱਲਿਆ।
ਹਵਾ ਭਰਾ ਲਈਏ ਕਰ, ਚੈੱਕ ਕਰ ਲਈਏ। ਬਹੁਤ ਆਂਦੀ ਫਿਰ
ਅੰਕਲ ਜੀ, ਚਾਰੇ ਟਾਇਰ ਫੁੱਲ ਕਰ ਦੋ।
35 35।
ਆ 35 35 ਕਰ ਦੋ, ਇੰਨਾ ਮੈਨੂੰ ਪਤਾ ਨਹੀਂ, ਮੈਂ ਟੈਂਕੀਆਂ ਕਹਿਤਾ ਫੁੱਲ ਕਰ ਦੋ, ਤਾਂ ਕਿ ਟੈਂਕੀ ਫੁੱਲ ਕਰ ਦੋ।
ਚਲੋ ਜੀ, ਮਿਲਦੇ ਆ ਤੁਹਾਨੂੰ ਅੱਗੇ ਰਾਸਤੇ। Bye bye. ਲਓ ਜੀ, ਪਾਣੀਪਤ ਆ ਗਿਆ ਤੇ ਹੁਣ ਭੁੱਖ ਲੱਗ ਗਈ ਆ, ਕੁਛ ਖਾਂਦੇ ਆ। ਭਾਈ ਉਹ ਜਾਣਦਾ ਵਾਸ਼ਰੂਮ 'ਚ, ਤੇ ਅਗਲੀ ਗੱਲ ਜਦੋਂ ਬੈਠ ਕੇ ਫੇਰ ਕਰਦੇ ਆ। ਭਾਈ ਇੱਧਰ
ਗੱਡੀ ਵੇ ਪਹਿਲੋਂ
ਗੱਡੀ ਕਿਹੜੀ ਹੈ? ਪੈਲਸ।
ਫੀਏਟ ਇਹ ਪੁਰਾਣੀਆਂ ਮੰਤਰੀਆਂ ਦੀਆਂ।
ਓਹੋ ਹੋ, ਹੱਜ ਫੀਏਟ ਕਹਿਣਾ ਸੀ। ਮੰਤਰੀਆਂ ਹੁੰਦੀ ਆ। ਹਵੇਲੀ ਪਹੁੰਚ ਕੇ ਅੰਦਰ ਚੱਲੇ ਹੁਣ। ਉਹ ਬਗਾਨੇ 'ਚ ਬੈਠੀ ਆ।
ਆਹ ਗੱਡੀਆਂ ਭਗਾਨੇ ਵਾਲਾ ਸਾਡਾ ਹਾਲ ਹੋਇਆ ਪਿਆ।
ਨਮਸਕਾਰ ਸਰ।
ਇਸ ਲਈ ਦੋ ਇੰਡੀਅਨ ਬ੍ਰੈਡ, ਪਲਾਓ, ਰਾਇਤਾ, ਸਲਾਦ, ਗੁਲਾਬ ਜਾਮੁਨ।
ਮੈਨਿਊ ਪੜ੍ਹਦੇ ਹੋਏ ਭਾਈ ਉਹ
ਤਵੇ ਕਾ ਰੋਟੀ ਹੈ ਕਾਲੀ ਮਨਚੂਰੀਅਨ।
ਕੀ ਮੰਗਾਉਣ ਲੱਗੇ?
ਵੱਖਰਾ ਖਾਣਾ ਤੂੰ ਆਵੇ, ਇੱਕ ਥਾਲੀ ਰੋਟੀ ਵਾਲੀ, ਇੱਕ ਚਾਈਨੀਜ਼ ਥਾਲੀ ਆ।
ਚਾਈਨੀਜ਼ ਥਾਲੀ ਮੰਗਾ ਲਓ, ਮੈਂ ਵੱਖਰੀ ਚੀਜ਼ ਖਾਂਦੇ ਆ।
ਚਾਈਨੀਜ਼ ਥਾਲੀ ਲਾ ਦੋ। ਹਾਂ, ਕਿੰਨਾ ਟਾਈਮ ਲਾਓਗੇ?
ਲਿਖੀ ਕਿੱਥੇ ਆ?
ਜਲਦੀ ਲਾ ਦੋ ਯਾਰ।
ਕਿੱਥੇ ਲਿਖੀ ਆ? ਅੱਛਾ ਹਾਂ ਹਨਾ, ਮਨਚੂਰੀਅਨ ਗ੍ਰੇਵੀ, ਚੀਜ਼ ਚਿੱਲੀ।
ਆਪੇ ਕਹਿੰਦਾ ਕੁਝ ਵੱਖਰਾ ਖਾਣਾ ਲਿਆ। ਕਿਸੇ ਨੂੰ ਕੋਈ ਪਈ, ਕਿਸੇ ਨੇ ਕੋਈ ਪਈ, ਇਹਨੂੰ ਆਪਣੇ ਸਬਸਕ੍ਰਾਈਬ ਕੀ ਹੈ, ਸਬਸਕ੍ਰਾਈਬਰ ਸਬਸਕ੍ਰਾਈਬਰ ਵਧਾਉਣ ਦੀ ਪਈ ਆ।
ਸਬਸਕ੍ਰਾਈਬ ਕਰੋ।
ਜਿਹੜਾ ਬੰਦਾ ਟੱਕਰਦਾ ਕਹਿੰਦਾ ਪਹਿਲਾਂ ਮੈਨੂੰ ਉਹ ਦੂਜਾ ਕਰੋ, ਸਾਡੇ ਪੇਜ ਨੂੰ ਫੋਲੋ ਕਰੋ।
ਲੈ ਇਹਦੇ ਵਿੱਚ ਤੂੰ ਹੀ 2-3 ਦਿਨ ਬਾਅਦ ਆ ਜਾਊਗਾ, ਦੇਖ ਲਈ। ਪੱਕਾ ਹੋ ਗਿਆ ਤਾਂ।
ਉਹ ਵੀ ਆਉਣਗੇ ਹੁਣ ਵਿੱਚ।
ਕਿਉਂ?
ਸਤਿ ਸ਼੍ਰੀ ਅਕਾਲ ਬੁਲਾਤੀ ਆ, ਨਮਸਕਾਰ ਕਰਤੀ ਆ।
ਇੱਕ ਵਾਰੀ ਕਹੋ ਸੀਤ ਲਹਿਰ। ਉੱਚੀ ਕਹੋ ਸੀਤ ਲਹਿਰ।
ਉੱਚੀ ਕਹੋ ਸੀਤ ਲਹਿਰ।
ਸੀਤ ਲਹਿਰ।
ਸੀਤ ਲਹਿਰ। ਸੀਤ ਲਹਿਰ।
ਸੂਪ ਤਾਂ ਆ ਗਏ। ਜਿੱਦਾਂ ਪਹਿਲਾਂ ਕਹਿੰਦੇ 1/2 ਕਰ ਲਓ, ਇਹਦਾ 1/2 ਕੀ ਕਰਨਾ ਸੀ?
ਇਹ 1/1 ਵੀ ਨਹੀਂਗਾ।
ਇਹ ਤਾਂ 1/1 ਵੀ ਨਹੀਂਗਾ।
ਆ ਪਾ ਲਾ ਵੀ ਸੇਵੀਆਂ ਦੀਆਂ।
ਠੀਕ ਆ ਜੀ, ਪਾ ਲਾ।
ये क्या क्या है, एक बार बताओ सब।
सर जी, आपकी नूडल है सर।
हाँ।
ये मंचूरियन है सर।
हाँ।
ये चिल्ली पनीर है सर। ये फ्राइड राइस है सर।
ਕਿੱਦਾਂ?
ਸਿਰਾ ਕੰਮ ਹੈ। ਸਾਰੇ ਮੇਰੇ ਵੀਰ ਇੱਥੇ ਵਿਜ਼ਿਟ ਕਰਿਓ, ਬਹੁਤ ਸਿਰਾ ਆ।
ਕੀ ਨਾਮ?
ਮੀਂਹ ਪੂਰੇ ਤੇਜ਼ੋ ਤੇਜ਼ ਪੈ ਰਿਹਾ ਵਾ। ਇਧਰ ਗੱਡੀ ਵੀ ਤੇਜ਼ੋ ਤੇਜ਼ ਚੱਲ ਰਹੀ ਆ 100 ਤੇ। ਗਾੜੀ ਹਜੇ ਅਸੀਂ ਪਾਣੀਪਤ ਰੋਟੀ ਖਾ ਕੇ ਨਿਕਲੇ ਹੀ ਆ ਪਾਣੀਪਤ ਤੋਂ। ਇਸ ਹਿਸਾਬ ਨਾਲ ਗੋਲੇ ਲੇਟ ਪਹੁੰਚਾਏਗਾ। 2 ਘੰਟੇ ਦਿੱਲੀ ਵਾਲੇ ਤਾਂ ਡਾਕਟਰ ਨਾਲ ਰੂਬਰੂ ਕਰਾਉਣੇ ਆ। ਲਓ ਜੀ, ਦਿੱਲੀ ਅਸੀਂ ਐਂਟਰ ਕਰ ਗਏ ਆ ਤੇ ਡਾਕਟਰ ਸਾਹਿਬ ਕੋਲ ਪਹੁੰਚ ਜਾਂਦੇ ਆ। ਹੁਣ ਤੁਹਾਨੂੰ ਜਾ ਕੇ ਡਾਕਟਰ ਨਾਲ ਮਿਲਾਉਣੇ ਆ। ਠੀਕ ਆ ਮੁੰਡਿਆ? ਗੱਡੀ ਚਲਾ ਚਲਾ ਹਨੇਰੀਆਂ ਲਿਆਤੀਆਂ ਇਹਨੇ। 7-8 ਘੰਟੇ ਦਿੱਲੀ ਲਾਤਾ ਵਾ। ਹਨੇਰੀਆਂ ਕਦੇ ਲਿਆਂਦੀਆਂ 7-8 ਘੰਟੇ ਤੇ ਦਿੱਲੀ ਲਾਇਆ।
ਅੰਬਾਲੇ ਕਰਕੇ ਲਾਇਆ।
ਅੰਬਾਲੇ ਰਸ਼ ਬਹੁਤ ਸੀ। ਠੀਕ ਆ ਮੇਰਾ ਵੀਰ, ਡਾਕਟਰ ਸਾਹਿਬ ਕੋਲ ਜਾ ਕੇ ਤੁਹਾਨੂੰ ਮਿਲਾਉਣੇ ਆ। ਇਹ ਸਾਡੇ ਡਾਕਟਰ ਸਾਹਿਬ ਆ, ਡਾਕਟਰ ਸਾਹਿਬ ਤੋਂ ਦਿੱਲੀ ਪਹੁੰਚੇ ਆ। ਵੱਧ ਤੋਂ ਵੱਧ ਡਾਕਟਰ ਸਾਹਿਬ ਤੋਂ ਆਇਆ ਕਰੋ, ਸਿਰਾ ਡਾਕਟਰ ਆ, ਹੀਰੇ ਡਾਕਟਰ। डॉक्टर साहब, बताओ आप ब्लॉग में, हमारा ब्लॉग बन रहा है।
जो बता रहा हूँ, एक बात होता।
ये हीरे डॉक्टर हैं, मैं 2015-16 से डॉक्टर के पास ही आ रहा हूँ। मेरे को डॉक्टर साहब, मेरे को आप कितने टाइम दिन में ठीक हो जाएगा?
हो जाएगा 15-20 दिन में।
खेलने वाला लायक हो जाएगा 15-20 दिन में? ਡਾਕਟਰ ਸਾਹਿਬ, ਵਲੌਗ ਬਣ ਰਿਹਾ, ਜੇ ਨਾ ਠੀਕ ਹੋਇਆ ਤਾਂ ਬੰਦੇ ਸਾਰੇ ਪੰਜਾਬ ਦੇ ਇਕੱਠੇ ਹੋ ਕੇ ਤੁਹਾਨੂੰ ਫੜ ਲੈਣਾ ਜਾ ਕੇ। ਮੁੜ ਕੇ ਤੁਹਾਨੂੰ ਢਾਹ ਲੈਣਾ ਉਹ ਬੰਦੇ ਨੇ ਆ ਕੇ, ਸਾਰੇ ਪਲੇਅਰਾਂ ਨੇ, ਸਾਰੇ ਪੰਜਾਬ ਵਾਲਿਆਂ ਨੇ। ਹੁਣ ਸਹੀ ਸਹੀ ਦੱਸ ਦਿਓ ਕਿੰਨੇ ਦਿਨ ਲੱਗਣੇ?
तो इतने लड़के आ चुके हैं, कितने ठीक हो चुके हैं, पता है?
ਡਾਕਟਰ ਸਾਹਿਬ ਜੀ, ਹੋ ਗਏ ਤਾਂ ਤੁਹਾਡੇ ਕੋਲ ਆਏ ਆ। ਹੁਣ ਇੱਕ ਵਾਰੀ ਸਹੀ ਤਰ੍ਹਾਂ ਦੱਸ ਦਿਓ ਕਿਤਨੇ ਦਿਨ ਲੱਗੇਗੇ ਅਭੀ ਸਹੀ ਹੈ?
नहीं, वो हो जाएगा ठीक, दवाई खाने में तो एकदम ठीक हो जाएगा।
ਉਧਰੋਂ ਨੇ ਟਰਾਲੀਆਂ ਟਰੈਕਟਰ ਭਰ ਭਰ ਆਉਣੇ, ਜਿੱਦਾਂ ਕੁੰਡਲੀ ਬਾਰਡਰ ਧਰਨਾ ਲੱਗਾ ਸੀ। ਇੱਥੇ ਤੁਹਾਡੇ ਘਰ ਦੇ ਬਾਹਰ ਧਰਨਾ ਲਾ ਦੇਣਾ। ਠੀਕ ਹੈ ਡਾਕਟਰ ਸਾਹਿਬ ਜੀ, ਫਿਰ ਨਮਸਕਾਰ।
ਲਓ ਜੀ, ਡਾਕਟਰ ਤੋਂ ਦਵਾਈ ਲੈ ਲਈ ਆ ਤੇ ਰਾਸਤੇ 'ਚ ਅਸੀਂ ਹੋਟਲ 'ਚ ਰੁਕੇ ਹੋਏ ਆ 2-3 ਘੰਟੇ ਲਈ। ਅਸੀਂ ਕਿਹਾ ਚੱਲ ਇੱਥੇ ਨਹਾ ਵੀ ਲਵਾਂਗੇ ਤੇ ਰੋਟੀ ਖਾ ਲਾਂਗੇ। ਤੇ ਰੋਟੀ ਹੁਣ ਮੈਂ ਹੁਣੇ ਜ਼ੋਮੈਟੋ ਤੋਂ ਆਨਲਾਈਨ ਮੰਗਾਈ ਸੀ, ਉਹ ਆ ਗਈ ਆ।
ਭੁਰਜੀ ਬਹੁਤ ਸਵਾਦ ਅੰਡਿਆਂ ਦੀ।
ਹਾਂਜੀ, ਆਂਡੇ ਦੀ ਭੁਰਜੀ ਆ ਤੇ ਨਾਲ ਬੂੰਦੀ ਰਾਇਤਾ। ਆਨਲਾਈਨ ਆਈ ਸੀ ਤੇ ਹੁਣੇ ਮੈਂ ਲੈ ਆਇਆ ਥੱਲਿਓਂ। ਤੇ ਭਾਈ ਰੋਟੀ ਖਾਂਦੇ ਪਏ ਆ। ਤੇ ਭਾਈ, ਅਗਲੀ ਕਾਰਵਾਈ ਕੀ ਆ?
ਬਸ ਰੋਟੀ ਖਾ ਕੇ, ਨਹਾ ਨੂਹ ਕੇ, ਸ਼ਾਵਰ ਲੈ ਕੇ, ਆਪਣੀ ਫੇਰ ਫਲਾਈਟ ਹੈ 2 ਘੰਟੇ ਤਾਈਂ।
ਹੁਣ ਸਾਡੀ ਹੈਗੀ ਆ ਅੱਗੇ 2 ਘੰਟੇ ਤੱਕ ਫਲਾਈਟ ਦਿੱਲੀਓਂ ਟੂ ਬੰਬੇ। ਬੰਬੇ ਅਸੀਂ ਮਿਲਣਾ ਡਾਕਟਰ ਨੂੰ।
ਲਓ ਜੀ, ਗੱਡੀ ਉਹ ਲਾਤੀ ਪਾਰਕਿੰਗ 'ਚ। ਹੁਣ ਅਸੀਂ ਤੁਰੇ ਜਾ ਰਹੇ ਹਾਂ ਟਰਮੀਨਲ 1 ਤੇ।
ਭਰਾਵਾ ਜੀ, ਮੈਂ ਦਿੱਲੀ ਪਹੁੰਚ ਗਿਆ, ਮੇਰੀ ਲੱਤ ਸਹੀ ਤੁਰਨ ਲੱਗ ਪਈ ਸੀ ਮਾੜਾ ਮਾੜਾ।
ਅੱਛਾ ਜੀ।
ਆ ਪੈਡ ਨਹੀਂ ਨਾ ਪਾਇਆ ਕਿ ਪੈਡ ਪਾ ਕੇ ਬਿਲਕੁਲ ਮੰਦਾ ਹੁੰਦਾ।
ਪੈਡ ਭਾਈ ਦਾ ਹੱਥ ਛੋੜਿਆ ਵਾ, ਨਾਲ MRI ਆ। ਚਲੋ ਉੱਠੋ ਹੁਣ, ਬਹੁਤ ਤੁਰ ਕੇ ਤੁਹਾਨੂੰ ਲੈ ਆਇਆ ਵੀਲ ਚੇਅਰ ਤੇ।
ਬਸ ਹੋ ਗਈ ਆ।
ਇਹਨੂੰ ਵੀਲ ਚੇਅਰ ਕਹਿੰਦੇ ਆ।
ਇਹ ਵੀਲ ਚੇਅਰ ਆ ਭਰਾਵਾ, ਜਿਹੜਾ ਆਪਣਾ ਸਹਾਰਾ ਬਣ ਗਈ ਆਪਣੀ ਵੀਲ।
ਆ ਦੂਜਾ ਬੈਗ ਧੱਕੇ ਨਾਲ ਤੇ ਭਾਈ ਨੂੰ ਮੈਂ ਲੈ ਆਇਆ।
ਆਲਾ ਗੋਲੀ ਨੇ ਕਰਾਤੀ ਬੇਇੱਜ਼ਤੀ, ਉਹ ਕਹਿੰਦੇ ਆਹ ਵੀਲ ਚੇਅਰ ਨਹੀਂ ਤੁਹਾਡੀ ਬਣਨੀ। ਤੇ ਮਾਮਾ ਤੂੰ ਪ੍ਰੋਪਰ ਵੀਲ ਚੇਅਰ ਲੈ ਕੇ ਆਉਂਦਾ।
ਉਹ ਕਿਹੜਾ ਲੱਭ ਰਹੀ ਇੱਥੇ?
ਹਾਂ।
ਇਹ ਕਿਹੜਾ ਅੰਮ੍ਰਿਤਸਰ ਏਅਰਪੋਰਟ ਆ, ਸਾਰਾ ਕੁਝ ਮਿਲ ਜਾਂਦਾ।
ਇਹ ਕਿਹੜਾ ਏਅਰਪੋਰਟ ਆ? ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ।
ਤੁਹਾਨੂੰ ਫੇਰ ਵੀ ਦੇਖੋ ਕਿੰਨੀਆਂ ਸਹੂਲਤਾਂ ਦੇ ਰਿਹਾ ਮੈਂ।
ਅਸੀਂ ਯਾਰ ਸ਼ਿਵਾਜੀ ਮਹਾਰਾਜ ਦੇ ਏਅਰਪੋਰਟ ਤੇ, ਮੁੰਬਈ। ਗੋਲੀ ਭੈਣ ਜੋ ਰੰਗ ਰੁੰਗ ਆਪਣਾ ਸਾਫ਼ ਨਹੀਂ ਹੋ ਗਿਆ। ਤੂੰ ਭਰਾਵਾ ਏਦਾਂ ਸੁੱਟ ਨਾ ਦੇ ਕੇ ਅੱਗੇ ਝਾਂਪਾ ਲਾਉਂਦਾ ਲੱਗੇ ਸੀ ਆਪਣਾ।
ਹਾਂ, ਆ ਪਾਲਿਸੀ ਨਾ ਖਪੀ ਜਾਂਦੇ। ਸਿਕਿਉਰਿਟੀ ਹੋ ਗਈ ਕਲੀਅਰ।
ਵਾਈਫਾਈ ਚਲਾ ਲਈਏ ਮੈਂ ਕਿਹਾ ਪਹਿਲਾਂ।
ਵਾਈਫਾਈ ਤੇ ਵੀ ਇੱਥੇ ਬਹੁਤ ਕੁਝ ਮੰਗਦੇ ਆ।
ਕੁਛ ਨਹੀਂ ਮੰਗ। ਗੇਟ ਨੰਬਰ 2 पे ਜਾਣਾ, D2 पे।
ਹੁਣ ਆ ਗਈ ਚੜਾਈ, ਭਾਈ ਦਾ ਲੱਗ ਰਿਹਾ ਜ਼ੋਰ। 1 ਕੁਇੰਟਲ 14 ਕਿਲੋ ਧੱਕ ਰਿਹਾ ਭਾਈ ਤੂੰ।
ਉਹ ਵੀ
20 ਕਿਲੋ।
ਤੂੰ 6 ਕਿਲੋ ਘਟਾ ਦੇ
ਅੱਜ ਜਿੱਦਾਂ ਇੱਥੇ ਲੋਕੀ ਸੁੱਤੇ ਪਏ, ਮਤਲਬ ਤਾਂ ਬੱਸ ਅੱਡੇ ਆ ਗਏ।
ਭਈਆ।
Thank you sir ਨੇ ਨਾ MRI ਫੜਾਤੀ ਆ। ਇਹ ਕਿਹਾ ਸੀ ਮੈਂ ਭੁੱਲ, ਇਹ ਤੋਂ ਬਿਨਾਂ ਕੋਈ ਕੰਮ ਨਹੀਂ ਹੋਣਾ ਜੀ। ਲੋਕ ਪਾਣੀ ਨਾਲ ਦਵਾਈਆਂ ਖਾਂਦੇ ਆ, ਇੱਧਰ ਕੋਕ ਨਾਲ। ਇਹ ਕੰਬੀਨੇਸ਼ਨ
ਉਹ ਭਰਾਵਾ ਹੁਣ ਪਾਣੀ ਮਿਲਿਆ ਨਹੀਂ ਤੇ ਕੋਕ ਹੁਣ ਆਪਾਂ ਤੇ।
ਉਹ ਮੰਗੂਗੇ ਤਾਂ ਮਿਲੂਗਾ। ਥੱਲੇ ਕੀ ਪਿਆ? ਉਹ
ਭਰਾਵਾ ਤੂੰ ਵੱਡਾ ਬੰਦਾ ਵਾ, ਤੇਰੇ ਨਾਲ ਪਾਣੀ ਕੋਕ ਪੀਣਾ ਪੈਂਦਾ।
ਚੱਲ ਚੱਲੀਏ ਭਾਈ, ਚੱਲ ਚੱਲੀਏ। ਆ
ਆਲਾ ਤੂੰ ਵੀ ਪੀ ਲੈ, ਲਿਆ ਆਪਦੇ ਵਾਸਤੇ, ਮੇਰਾ ਉਹਨਾਂ ਦਾ ਬਦਨਾਮ ਕਰੀ ਜਾ।
ਮੈਂ ਵੀ ਖਾਊਂਗਾ ਜੀ ਦਵਾਈ ਨੇ।
ਲੈ ਤੇਰੀ
ਆਹ ਤੇ ਮੈਂ ਦਿਖਾਤਾ ਵਾ, ਟੈਨਸ਼ਨ ਨਾ ਲਓ,
ਮੈਂ ਕਿਹਾ ਮੈਂ ਵੀ ਤੇਰਾ ਦਿਖਾ ਦੇਵਾਂ, ਮੈਨੂੰ ਬਦਨਾਮ ਕਰੀ ਜਾਣਾ
ਇਕੱਠੇ ਹੋਵਾਂਗੇ।
ਭਈਆ। ਕਿੱਥੇ ਚੱਲਾ?
ਕੁੜੀ ਗਈ ਸੋਹਣੀ ਆ।
ਆਹੋ, ਕੁੜੀਆਂ ਵੇਖ ਕੇ ਤੇ ਭਰਾ ਛੱਡਦੀ ਚੰਗਾ। ਬਸ ਇਹੋ ਹੀ ਗੱਲਾਂ ਤੁਹਾਡੀਆਂ ਮਾੜੀਆਂ ਜਾਂ ਭਰਾ।
ਭਰਾਵਾਂ ਨੇ ਤੇ ਨਾਲ ਰਹਿਣਾ, ਕੁੜੀਆਂ 2 ਘੰਟੇ ਬਾਅਦ ਉਤਰ ਜਾਣਾ।
ਚਲੋ ਸਹੀ ਆ ਭਰਾਵਾ, ਸਹੀ ਆ। ਭਰਾਵਾ ਸਾਰੇ ਲੋਕੀ ਬੈਠੇ, ਦੰਦ ਬਾਹਰ ਸਾਫ਼ ਕਰ ਲਈ, ਬਹਿ ਜਾ। ਸਾਰੇ ਲੋਕ ਬੈਠੇ, ਇਕੱਲਾ ਹੀ ਤੂੰ ਇੱਥੇ ਚੱਲਣਾ ਵਾ ਫਤੂ ਨਹੀਂ ਨੂੰ ਹੈ।
ਡੇ ਭੰਡਾ ਧਾਲੀਵਾਲ ਦੇ ਢਿਲਵਾਂ। ਮੁੰਬਈ ਆ ਗਏ ਆ। ਇੱਥੇ ਮੀਂਹ ਪੈ ਕੇ ਹਟਿਆ ਬਾਹਰ। ਅੱਜ ਨੀਲੀ ਨੀਲੀ ਚ ਹੋਣੀ ਆਪਣੀ ਗੱਡੀ
ਆਹੋ, ਹੋਰ ਆਪਾਂ ਇੱਥੇ ਜਾਣਾ ਡਿਫੈਂਡਰ 'ਚ।
ਡਿਫੈਂਡਰ। ਉਹ ਲੱਭ ਗਈ 0489।
ਹਾਂ, ਆ ਗਏ ਆ ਜੀ ਬੰਬੇ, ਹੁਣ ਜਾ ਰਹੇ ਆ ਬੈਂਡਰਾ। ਭਾਈ ਬਿਠਾਤਾ ਪਿੱਛੇ।
ਮੈਨੂੰ ਤਾਂ ਭਰਾ ਪਿੱਛੇ ਰੱਖਣਾ ਤੂੰ, ਹੌਲੀ ਹੌਲੀ ਤੂੰ ਅੱਗੇ ਹੀ ਆਉਣਾ। ਅੱਗੇ ਵੀ ਪਿੱਛੇ ਬਹਿਣ ਵਾਲੇ ਅੱਗੇ ਨਿਕਲ ਕੇ ਸਾਰੇ, ਹੁਣ ਤੂੰ ਵੀ ਨਿਕਲ ਜਾ ਅੱਗੇ, ਉਹਨਾਂ ਸੇਵਾ ਕਰੀ ਭੋਰਾ ਚੰਗਾ।
ਨਹੀਂ ਨਹੀਂ, ਅੱਗੇ ਭਾਈ ਤਾਂ ਬਹਿ ਨਹੀਂ ਹੋ ਰਿਹਾ ਸੀ ਤਾਂ ਪਿੱਛੇ ਭਾਤਾ।
ਹੂੰ, ਤੇ ਗੱਡੀ ਦਿਖਾ ਪਿਆ ਰਾਣੀ ਸੰਦਰਾ, ਆਪਣੀ ਡਿਫੈਂਡਰ ਦਿਖਾ।
ਡਿਫੈਂਡਰ 'ਚ ਬੈਠੇ ਆ।
ਉੱਤੇ ਵੇਲਾ ਚਾਦਰਾਂ ਹੀ ਲਾਈਆਂ, ਘਰ ਦੀਆਂ ਕੱਢੀਆਂ ਸੀ ਚਾਦਰਾਂ। ਆਵੇ ਉੱਤੇ ਬੁੜੀਆਂ ਗੁਲਾਬ ਗਲੂਬ ਚੜਾਉਣ ਨੂੰ ਬੈਠੀਆਂ ਹੋਣੀਆਂ ਰਜਾਈਆਂ ਤੇ ਇੱਧਰ ਚੜ੍ਹਦੀ ਸੀਟਾਂ ਤੇ ਬਾਈ।
ਉਹ ਪੁਲ ਕਿੰਨਾ ਵੱਡਾ ਨਾ,
ਹਾਂ, ਇੱਥੇ ਜਗ੍ਹਾ ਵੀ ਉਹਦੀ ਪੀਰਾਂ ਦੀ ਪਾਣੀ ਦੇ ਵਿੱਚ ਬਣਾਈ ਆ। ਆਵੇ ਬੋਏ ਬੋਏ ਵਾਲੇ ਦਾ।
ਹੱਥ ਦੇ ਲਿਆ।
सर जी के पास पहुंच गए मुंबई में। भाई चल रहे हैं हमारी कला। सर कैसे मेरा अब ये पूर्णा ठीक है कितना?
तो पहले से तो रिकवरी है, तो अभी एक न्यू एमआरआई करके चेक कर लेते हैं कितना रिकवरी हुआ है। पहले के एमआरआई के कंपैरिजन में फिर डिसाइड करते हैं।
ठीक है, thank you.
ਸਵੇਰ ਦਾ ਬ੍ਰੇਕਫਾਸਟ ਕਰਨ ਲੱਗੇ, ਹੁਣ ਬੈਠੇ ਆ ਫਾਰਮਰ ਕੈਫੇ ਤੇ। ਫੂਡ ਸੂਪ ਮੰਗਾਏ ਆ, ਫੇਰ ਫੂਡ ਤੋਂ ਬਾਅਦ ਹੁਣ ਭਾਈ ਦੇਖਣ ਦੇ ਕੀ ਮੰਗਾਉਣਾ। ਚਲੋ ਜੀ, ਹੁਣ ਜਾ ਰਹੇ ਆ ਵਾਪਸ ਏਅਰਪੋਰਟ ਨੂੰ ਤੇ ਉੱਥੇ ਜਾ ਕੇ ਵੀ ਤੁਹਾਨੂੰ ਗੱਲਾਂ ਦੱਸਦੇ ਆ। ਭਾਈ ਨੇ ਕਿਤੇ ਹੋਰ ਚੱਲ ਜਾਣਾ ਵਾ, ਮੈਂ ਕਿਤੇ ਹੋਰ ਚੱਲ ਜਾਣਾ ਵਾ।
ਬਸ ਇੱਥੇ ਤੱਕ ਉਹ ਰੁਕ, ਬਸ ਇੱਥੇ ਤੱਕ ਹੀ ਸਾਫ਼ ਸੀਗਾ।
ਇੱਥੇ ਤੱਕ ਸਾਡਾ ਸਾਥ ਸੀਗਾ। ਜਾ ਕੇ ਤੁਹਾਨੂੰ ਦੱਸਦੇ ਏਅਰਪੋਰਟ ਤੇ ਕੌਣ ਕਿੱਥੇ ਚੱਲਾ ਤੇ ਕੌਣ ਕਿੱਥੇ ਚੱਲਾ। ਪਤਾ ਨਹੀਂ ਕਿੱਧਰੋਂ ਕਿੱਧਰੋਂ ਕਿੱਧਰ ਹੋ ਗਏ ਚਲੇ ਅਸੀਂ। ਆ ਗਏ। ਹੁਣ ਅਸੀਂ ਆ ਗਏ ਆ ਵਾਪਸ ਏਅਰਪੋਰਟ ਤੇ, ਬੰਬਈ ਟਰਮੀਨਲ 2 ਤੇ। ਭਾਈ ਉਹ ਅੱਗੇ ਆ, ਮੈਂ ਪਿੱਛੇ ਰਹਿ ਗਿਆ, ਸਮਾਨ ਕੱਢਦਾ ਸੀ। ਆਹ ਦੇਖ ਲਓ ਜੀ, ਡਿਫੈਂਡਰ ਡਿਫੈਂਡਰ ਕਰਦੇ, ਸਾਹਮਣੇ ਤੁਹਾਡੀ ਡਿਫੈਂਡਰ ਵੀ ਆ ਗਈ ਆ। ਓਏ, ਹੁਣ ਕਿੱਧਰ ਜਾ ਰਹੇ ਆ?
ਹੁਣ ਵਤਨਾਂ ਨੂੰ ਵਾਪਸੀਆਂ ਪਾ ਰਹੇ ਆ।
ਭਾਜੀ ਵੱਖਰੇ ਵਤਨਾਂ ਨੂੰ ਵਾਪਸੀ ਬਾਰੇ ਆ, ਮੈਂ ਵੱਖਰੇ।
ਭਰਾਵਾ ਤੂੰ ਤੇ ਜ਼ਿੰਦਗੀ ਦੇ ਨਜ਼ਾਰੇ ਲੈਣੇ ਆ ਇਦਾਂ ਹੀ।
ਇਕੱਠੇ ਆਏ ਸੀ, ਅਲੱਗ-ਅਲੱਗ ਜਾ ਰਹੇ ਆ। ਤੁਸੀਂ ਕਿੱਥੇ ਜਾ ਰਹੇ ਤੁਸੀਂ?
ਘਰ ਕੋ, ਅੰਮ੍ਰਿਤਸਰ ਕੋ, ਆਪ ਦਿੱਲੀ ਕੋ।
ਮੈਂ ਮੇਰੀ ਫਲਾਈਟ ਆ ਦਿੱਲੀ ਦੀ,
ਆਏ ਇਕੱਠੇ ਸੀ ਭਰਾਵਾ, ਇਹ ਕਹਿੰਦਾ ਨਹੀਂ ਮੈਂ ਜਾਣਾ ਤੇਰੇ ਨਾਲ। ਮੈਂ ਹੁਣ ਕੀ
ਭਾਈ ਚੱਲਾ ਅੰਮ੍ਰਿਤਸਰ।
ਪਹਿਲਾਂ ਲੌਂਜ ਵੇ।
ਨਾ ਮੀਂਹ ਪੈ ਗਿਆ ਬਾਹਰ।
One body, one.
ਭਾਈ ਲਈ ਜਾਂਦਾ ਮੈਂ ਫੂਡ ਖਾਣ ਨੂੰ। ਭਾਈ ਦਿੰਦੇ ਆ। ਜਾਣ ਜੂਣ ਦਾ ਇਰਾਦਾ ਹੈਗਾ ਕਿ ਨਹੀਂ?
ਹੈਂ?
ਜਾਣ ਜੂਣ ਦਾ ਇਰਾਦਾ ਹੈਗਾ ਕਿ ਨਹੀਂ?
ਥੱਕ ਗਏ ਯਾਰ।
ਮੇਰੀ ਫਲਾਈਟ ਵੀ ਲੰਘਾ ਜਾਣੀ ਤੁਸੀਂ।
ਉਹ ਤੇ ਹੋਈ ਆ।
42 ਤੇ ਆਉਣੀ ਭਾਈ ਦੀ ਫਲਾਈਟ, ਮੇਰੀ ਦੂਜੇ ਬੰਨੇ ਆ। ਮੇਰੀ ਕਿੰਨੇ ਦੇ? 53, 52 ਦੇ।
ਨਾ, ਉਹ ਉੱਥੇ।
ਮੇਰੀ ਉਹ ਲਾਸਟ ਤੇ ਆ ਤੇ ਮੈਂ ਭਾਈ ਛੱਡ ਕੇ ਚੱਲਾਂ। ਭਾਈ ਮਿਲਦੇ ਆ।
ਆਓ ਲੈ ਬਹਿਣ ਦੇ।
Bye bye.
ਉੱਥੇ ਚੱਲਿਆ ਛੱਡ ਕੇ ਇਕੱਲੇ ਨੂੰ।
ਮੈਂ ਤੁਸੀਂ ਤਾਂ ਪਹੁੰਚ ਜਾਣਾ ਹੋਰ 2 ਘੰਟੇ ਤੱਕ, ਮੇਰਾ ਲੰਬਾ ਉਹ ਸਫ਼ਰ ਆ।
ਨਾਲੇ ਤੂੰ ਕਹਿੰਦਾ ਡੈਡਾ ਤਾਂ ਭਾਈ ਤੈਨੂੰ ਛੱਡ ਕੇ ਕਦੇ ਨਹੀਂ ਜਾਣਾ।
ਮੈਂ ਕਿੱਥੇ ਜਾਣਾ ਦਿੱਲੀ, ਦਿੱਲੀਓਂ ਫੇਰ ਤੁਸੀਂ ਸਿੱਧਾ ਅੰਮ੍ਰਿਤਸਰ।
ਮੈਂ ਚੱਲਾਂ ਤੇਰੇ ਨਾਲ?
ਨਹੀਂ ਨਹੀਂ।
ਅਜੇ ਵੀ ਦੱਸ ਦੇ।
Bye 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 ਬਾਏ।
Love you ਪੁੱਤ।